ਮੇਰਾ ਨਾਮ ਧਰਮਪਾਲ ਹੈ ਜੀ।
ਸਰ, ਅੱਜ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਸੀਂ ਜੇਤੂ ਹੋਏ ਹੋ, ਕੀ ਕਹਿਣਾ ਚਾਹੋਗੇ ਸਰ?
ਬਸ ਅਸੀਂ ਕਹਾਂਗੇ ਤੇ ਪਬਲਿਕ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਇੱਕ ਟਾਈਮ ਹੀ ਕਿ ਸਾਡੇ ਬਮਿਆਲ ਦੇ ਵਿੱਚ ਆਪ ਦੇ ਵੋਟ ਬਹੁਤ ਜ਼ਿਆਦਾ ਘੱਟ ਸੀ, ਪਰ ਇਸ ਵਾਰ ਲੋਕਾਂ ਇਹ ਸਾਬਤ ਕਰਤਾ ਹੈ ਕਿ ਆਪ ਜਿਹੜੀ ਸਭ ਤੋਂ ਉੱਤੇ ਹੈ ਤੇ ਆਪਣਾ ਅਸੀਂ ਇੱਕ ਹਜ਼ਾਰ ਤੇ ਲਗਭਗ ਮਤਲਬ ਵੀਹ ਪੱਚੀ ਵੋਟਾਂ ਨਾਲ ਜਿਹੜੀ ਉਹ ਵੋਟ ਲਏ ਨੇ ਤੇ ਪੰਜ ਚਾਰ ਸੌ ਤੇ ਤਿਹੱਤਰ ਵੋਟਾਂ ਨਾਲ ਸਾਡੀ ਜਿੱਤ ਹੋਈ ਹੈ।
ਸਰ, ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕੀ ਕਹਿਣਾ ਚਾਹੋਗੇ ਕਿ ਜਿੱਤ ਹੋਏਗੀ?
ਬਿਲਕੁਲ ਹੋਏਗੀ ਜੀ, ਕਿਉਂ ਨਹੀਂ ਹੋਏਗੀ? ਗੌਰਮੈਂਟ ਨੇ ਬਹੁਤ, ਸਰਕਾਰ ਨੇ ਬਹੁਤ ਜ਼ਿਆਦਾ ਕੰਮ ਕੀਤੇ ਨੇ ਆਪਣਾ। ਅਸੀਂ ਦੇਖੋ ਜੀ, ਹਰ ਇੱਕ ਬੰਦਾ ਚਾਹੁੰਦਾ ਮੈਨੂੰ ਫਾਇਦਾ ਹੋਵੇ ਤੇ ਇਹਦੇ ਕੋਲੋਂ ਵੱਧ ਫਾਇਦਾ ਕੀ ਹੋ ਸਕਦਾ ਤੇ ਉਹ ਲੋਕੀ ਜਿਹੜੇ ਕਦੇ ਜਿਹਨਾਂ ਸੋਚਿਆ ਨਹੀਂ ਵੀ ਸਾਡਾ ਵੀ ਜਿਹੜਾ ਬਿਜਲੀ ਦਾ ਬਿੱਲ ਮਾਫ ਹੋਏਗਾ। ਅੱਜ ਜਿਹਨਾਂ ਲੋਕਾਂ ਦਾ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਮਤਲਬ ਜਾਂ ਛੇ ਛੇ ਹਜ਼ਾਰ ਰੁਪਈਆ ਦੋ ਮਹੀਨੇ ਦਾ ਬਿੱਲ ਆਉਂਦਾ ਸੀ, ਅੱਜ ਉਹਨਾਂ ਦਾ ਜ਼ੀਰੋ ਬਿੱਲ ਆ ਰਿਹਾ। ਇਹ ਇੱਕ ਮੁਲਾਜ਼ਮ ਦੀ ਤਨਖਾਹ ਹੈ ਜਿਹੜਾ ਲੋਕਾਂ ਹੁਣ ਗੌਰਮੈਂਟ ਨੇ ਕੀਤਾ ਸੀ ਨਾ, ਘਰ ਘਰ ਮੈਂ ਨੌਕਰੀ ਦੇਣੀ ਹੈ, ਗੌਰਮੈਂਟ ਕਹਿੰਦੀ ਘਰ ਘਰ ਨੌਕਰੀ ਦੇਣੀ ਹੈ। ਇਹ ਨੌਕਰੀ ਹੋਏਗੀ, ਇੱਕ ਮੁਲਾਜ਼ਮ ਦੀ ਤਨਖਾਹ ਬਣਦੀ ਹੈ ਨਹੀਂ, ਤਿੰਨ ਚਾਰ ਹਜ਼ਾਰ ਰੁਪਈਆ ਮਹੀਨੇ ਦਾ ਬਿੱਲ ਮਾਫ ਹੋ ਗਿਆ, ਇੱਕ ਇੱਕ ਹਜ਼ਾਰ ਰੁਪਈਆ ਮੇਰੇ ਖਿਆਲ ਅਗਲੇ ਮਹੀਨੇ ਤੋਂ ਸ਼ਾਇਦ ਦੋ ਮਹੀਨੇ ਤੱਕ ਸਰਕਾਰ ਜਿਹੜੀ ਹੈ ਉਹ ਵੀ ਜਨਾਨੀਆਂ ਨੂੰ ਲਾ ਰਹੀ ਹੈ ਤੇ ਪੰਜ ਪੰਜ ਚਾਰ ਚਾਰ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਹੋ ਗਿਆ ਮਹੀਨੇ ਦਾ ਤੇ ਇੱਕ ਮੁਲਾਜ਼ਮ ਦੀ ਤਨਖਾਹ ਬਣਦੀ ਹੈ, ਇਹਦੇ ਘਰ ਘਰ ਨੌਕਰੀ ਹੋ ਗਈ। ਹੋਰ ਇਹਦੇ ਕੋਲੋਂ ਵੱਧ ਕੀ ਹੋ ਸਕਦਾ ਲੋਕਾਂ ਦਾ?
ਦੇਖਿਆ ਦੇਖਿਆ ਜਾਵੇ ਤਾਂ ਸਰ, ਜਦੋਂ ਬੀਜੇਪੀ ਸੈਂਟਰ 'ਚ ਆਈ ਸੀ, ਇਹਨਾਂ ਨੇ ਕਿਹਾ ਸੀ ਕਿ ਆਪਾਂ ਤੁਹਾਡੇ ਅਕਾਊਂਟ 'ਚ ਪੈਸੇ ਪਾਵਾਂਗੇ।
ਹਾਂਜੀ
ਜਦੋਂ ਕੈਪਟਨ ਸਰਕਾਰ ਆਈ ਸੀ ਤਾਂ ਇਹਨਾਂ ਨੇ ਬੇਰੁਜ਼ਗਾਰਾਂ ਨੂੰ ਪੱਚੀ ਪੱਚੀ ਸੌ ਰੁਪਇਆ ਬੇਰੁਜ਼ਗਾਰੀ ਭੱਤਾ ਦੇਣ ਲਈ ਕਿਹਾ ਸੀ, ਉਹ ਵੀ ਆਪਣੇ ਵਾਅਦਿਆਂ ਤੋਂ ਮੁੱਕਰ ਗਏ।
ਹਾਂਜੀ ਹਾਂਜੀ
ਹੁਣ ਆਪ ਦੀ ਸਰਕਾਰ ਹੈ, ਆਪ ਨੇ ਕਿਹਾ ਸੀ ਪੰਜਾਬ ਦੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ, ਕੀ ਕਹਿਣਾ ਸਰ?
ਦੇਖੋ ਜੀ, ਜੇ ਗੌਰਮੈਂਟ ਨੇ ਕਿਹਾ ਸੀ, ਸਰਕਾਰ ਨੇ ਆਪ ਨੇ ਕਿਹਾ ਸੀ ਭਈ ਅਸੀਂ ਤੁਹਾਡਾ ਬਿੱਲ ਮਾਫ ਕਰਾਂਗੇ ਤੇ ਉਹਨੇ ਕਰਕੇ ਦੱਸਤਾ। ਤੇ ਜੇ ਉਹਨਾਂ ਕਿਹਾ ਵਾ ਭਈ ਹਜ਼ਾਰ ਹਜ਼ਾਰ ਅਸੀਂ ਔਰਤਾਂ ਦੇ ਔਰਤਾਂ ਨੂੰ ਦਿਆਂਗੇ, ਤੇ ਮੇਰਾ ਖਿਆਲ ਹੈ ਭਈ ਹੋ ਸਕਦਾ ਮਹੀਨੇ ਦੋ ਮਹੀਨੇ ਤੱਕ ਉਹ ਵੀ ਸਰਕਾਰ ਜਿਹੜਾ ਆਪਣਾ ਵਾਅਦਾ ਪੂਰਾ ਕਰ ਦੇ। ਤੇ ਬਾਕੀ ਰਹਿ ਗਈ ਪਿਛਲੀ ਸਰਕਾਰਾਂ ਦੀ ਗੱਲ, ਖੈਰ ਉਹਨਾਂ ਬਾਰੇ ਅਸੀਂ ਜ਼ਿਆਦਾ ਟਿੱਪਣੀ ਨਹੀਂ ਕਰਨਾ ਚਾਹੁੰਦੇ। ਜੋ ਉਹਨਾਂ ਵਾਅਦਾ ਕੀਤਾ ਸੀ, ਜੇ ਨਹੀਂ ਨਹੀਂ ਪੂਰਾ ਕੀਤਾ ਤਾਂ ਉਹ ਵੀ ਲੋਕਾਂ ਨੂੰ ਪਤਾ ਹੈ, ਤੇ ਜੇ ਪੂਰਾ ਕੀਤਾ ਤਾਂ ਉਹ ਲੋਕਾਂ ਨੂੰ ਪਤਾ ਹੈ। ਅਸੀਂ ਕੀ ਕਹਿ ਸਕਦੇ ਹਾਂ ਉਹਦੇ ਬਾਰੇ।